ਲੋਕਾਂ ਲਈ ਸੰਘਰਸ਼ ਵੀ ਕਰਦੇ ਆ, ਨਾਲ ਦੀ ਨਾਲ ਅੱਤਵਾਦੀ ਵੀ ਕਹਾਉਂਦੇ ਆ, ਨਾਲ ਦੀ ਨਾਲ ਹੱਕ ਵੀ ਦਵਾਉਂਦੇ ਆ।
ਇਹਨਾਂ ਨੂੰ ਰੋਕ ਕੇ ਕਿਸਾਨੀ ਝੰਡੇ ਨੂੰ ਸਲਾਮ ਕਰਨਾ ਚਾਹੀਦਾ, ਜਿਸ ਦੀ ਵਜ੍ਹਾ ਦੇ ਨਾਲ ਇਹ ਫ੍ਰੀ ਲੰਘ ਰਹੇ ਆ।
ਬਿਲਕੁਲ ਜੀ। ਕਿਸਾਨਾਂ ਦਾ ਧੰਨਵਾਦ ਕਰਨ ਦੇ ਲਈ ਇੱਥੇ ਕਿਸੇ ਨੇ ਬ੍ਰੇਕ ਨਹੀਂ ਮਾਰਨੀ, ਜਦ ਕਿ ਆਪਾਂ ਕਈਆਂ ਨੂੰ ਹੱਥ ਵੀ ਦਿੱਤਾ।
ਇਹ ਪੱਲੀਆਂ ਸਾਡੇ ਬੰਦਿਆਂ ਨੇ ਖੋਲ੍ਹਤੀਆਂ ਨਾ, ਇਹਨਾਂ ਦੀਆਂ ਲੰਬੀਆਂ ਲਾਈਨਾਂ ਲੱਗਣੀਆਂ। ਤੇ ਕਿਸਾਨਾਂ ਨੂੰ ਨਾ ਕਿਸੇ ਨੇ ਹੱਥਾ ਪੱਤੀ ਦਿੱਤਾ ਆ, ਨਾ ਕਿਸੇ ਨੇ ਦੇਣਾ ਆ ਤੇ ਨਾ ਉਹਨੇ ਲੈਣਾ ਆ।
ਦੇਖੋ, ਕਿਸਾਨ ਤਾਂ ਜੀ ਜਿੱਥੇ ਅੜ ਗਿਆ, ਉੱਥੇ ਅੜ।
ਮੈਂ ਅਜੇ ਵੀ ਇਹ ਕਹੂੰਗਾ ਵੀ ਜਿਹੜੇ ਲੰਘ ਕੇ ਜਾਂਦੇ ਨਾ, ਅਗਰ ਇਹਨਾਂ ਨੂੰ ਥੋੜ੍ਹੀ ਬਹੁਤੀ ਸੰਗ ਹੋਵੇ ਜਾਂ ਕਹਿ ਲਓ ਸ਼ਰਮ ਹੀ ਹੋਵੇ, ਕਿਸਾਨੀ ਝੰਡੇ ਨੂੰ ਸਲਾਮ ਕਰਕੇ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜੀ ਪਬਲਿਕ ਆ ਉਹ ਖੁਸ਼ ਹੈ ਇਹਨਾਂ ਚੀਜ਼ਾਂ।
ਬਿਲਕੁਲ ਜੀ, ਬਿਲਕੁਲ। ਤੇ ਆਪਾਂ ਦੇਖੇ ਪਿੱਛੇ ਤਰਪਾਲਾਂ ਪੱਲੀਆਂ ਤਾਣੀਆਂ ਹੋਈਆਂ, ਕੀ ਕਾਰਨ ਕੀ ਇਸ ਚੀਜ਼ ਦਾ, ਪਤਾ ਕੁਛ ਇਹਦੇ ਬਾਰੇ?
ਰਵੀ, ਪਹਿਲਾਂ ਤਾਂ ਤੈਨੂੰ ਮੈਂ ਇਹ ਦੱਸਦਾ ਵੀ ਜਿਹੜੀਆਂ ਪੱਲੀਆਂ ਨਾ, ਇਹਨਾਂ 'ਚ ਆਪਾਂ ਪੱਠੇ ਜਾਂ ਤੂੜੀ ਪੰਡਾਂ ਬੰਨੀ ਦੀਆਂ, ਅੱਜ ਟੋਲ ਟੈਕਸ ਬਚ ਗਿਆ ਵਿੱਚ ਇਹਦੇ, ਕਿਉਂਕਿ ਸਿਆਣਿਆਂ ਨੇ ਕਿਹਾ ਵੀ ਅੱਤ ਤੇ ਖੁਦਾ ਦਾ ਵੈਰ।
ਹਾਂਜੀ, ਪੰਡਾਂ ਬੰਨ੍ਹੀ ਦੀਆਂ, ਪੰਡਾਂ ਵਾਲੀਆਂ। ਹਾਂ, ਉਹੀ ਗੱਲ ਬੰਦਾ। ਬਿਲਕੁਲ।
ਇਹ ਜਿਹੜਾ ਟੋਲ ਆ, ਸਭ ਤੋਂ ਮਹਿੰਗਾ ਟੋਲ ਆ ਲਾਡੋਵਾਲ ਵਾਲਾ।
ਹੂੰ ਹੂੰ
ਤੇ ਜਿਹੜੇ ਇੱਥੇ ਕਰਿੰਦੇ ਸੀ, ਤੁਸੀਂ ਆ ਪਹਿਲਾਂ ਵੀ ਦੇਖਿਆ, ਆਪਾਂ ਇੱਕ ਦੋ ਨਾਲ ਗੱਲ ਵੀ ਕੀਤੀ ਹੈ, ਇਹ ਤਾਂਗੜਦੇ ਹੁੰਦੇ ਸੀ ਹਰੇਕ ਨਾਲ, ਸਿੱਧੇ ਮੂੰਹ ਗਏ ਨਾ ਸੀ ਬੋਲਦੇ, ਤੇ ਅੱਜ ਇਹਨਾਂ ਦਾ ਹਿੰਮਤ ਨਹੀਂ ਆ ਕੇ ਕਿਸੇ ਗੱਡੀ ਨੂੰ ਹੱਥ ਦੇ ਦੇਣ।
ਬਿਲਕੁਲ। ਆਕੜਦੇ ਸੀ ਨਾ। ਗੱਡੀ ਵੀ 100 ਤੇ ਆਉਂਦੀ ਆ ਜਿਹੜੀ ਅੱਜ ਗੱਡੀਆਂ ਨੇ ਲਹਿਰ ਬੰਨੀ ਪਈ ਪੂਰੀ।
ਹਾਂ ਬਿਲਕੁਲ, ਗੱਡੀ ਵਾਲਿਆਂ ਵੀ ਆਪਣੇ ਫੁੱਲ ਸਪੀਡ ਤੇ ਆ। ਦੇਖੋ, ਇਹ ਤਾਂ ਕਿਸਾਨਾਂ ਦੀ ਦੇਣ ਆ।
ਹਾਂਜੀ,
ਕਿਸਾਨਾਂ ਨੇ ਇੱਥੇ ਧਰਨਾ ਮੇਰੇ ਖਿਆਲ 15-20 ਦਿਨ ਤੋਂ ਚੱਲ ਰਿਹਾ ਸੀ, ਕੱਲ ਤੋਂ ਮੇਰੇ ਖਿਆਲ ਇਹਨੀ ਪਰਮਾਨੈਂਟ ਫ੍ਰੀ ਕਰਤਾ। ਇਹ ਇਦਾਂ ਹੀ ਫ੍ਰੀ 'ਚ ਚੱਲੂ ਜਿੰਨਾ ਚਿਰ ਰੇਟ ਨਹੀਂ ਘਟਦੇ।
ਵੀ ਇੱਦਾਂ ਚੱਲੂ ਹੁਣ ਤਾਂ।
ਤੇ ਰੇਟ ਕਿਉਂਕਿ ਬਹੁਤ ਜ਼ਿਆਦਾ ਸੀ, ਤੇ ਹੁਣ ਉਹ ਤੁਸੀਂ ਦੇਖ ਲਓ ਵੀ ਕਿਤੇ ਪੱਲੀ ਬੰਨੀ ਆ, ਕਿਤੇ ਝੰਡਾ ਲੱਗਾ, ਕਿਤੇ ਬੈਨਰ ਲੱਗਾ।
ਕਿਸਾਨਾਂ ਨੇ ਬੱਲੇ ਬੱਲੇ ਕਰਾ ਦਿੱਤੀ ਕੰਮ ਇੱਥੇ ਜਿੰਨਾ ਵੀ ਰੋਕ ਕਰਾ ਦਿੱਤਾ।
ਦੇਖੋ, ਇੱਕ ਬੜੀ ਨਾ ਰਵੀ, ਸਾਨੂੰ ਇਹ ਚੀਜ਼ ਦਾ ਗੁੱਸਾ ਆਉਂਦਾ, ਬੇਸ਼ੱਕ ਅਸੀਂ ਜਥੇਬੰਦੀਆਂ 'ਚ ਨਹੀਂ ਜਾਂਦੇ, ਹਾਲਾਂਕਿ ਕਿਸਾਨ ਆ, ਬਹੁਤ ਘੱਟ ਜਾਂਦੇ ਆ, ਬਹੁਤ ਘੱਟ ਜਾਂਦੇ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਇਹ ਜਿਹੜੀ ਆਮ ਪਬਲਿਕ ਆ ਨਾ, ਜਿਹੜੇ ਹੁਣ ਲੰਘ ਰਹੇ ਆ, ਇਹ ਹੀ ਸੀ ਜਿਹੜੇ ਕਿਸਾਨਾਂ ਨੂੰ ਮਾੜਾ ਕਹਿੰਦੇ ਹੁੰਦੇ ਆ,
ਹੂੰ ਹੂੰ ਕਹਿੰਦੇ ਸੀ ਵੀ ਲਾਈਨਾਂ ਲਵਾਈਆਂ ਪਈਆਂ ਆ, ਜੇ ਕਿਸੇ ਦਾ ਕੋਈ ਮਰ ਗਿਆ ਕੌਣ ਜ਼ਿੰਮੇਵਾਰ ਆ?
ਲਾਈਨਾਂ ਲਵਾਈਆਂ ਆ। ਜਦੋਂ ਜੇ ਕੋਈ ਕਿਸਾਨ ਕਿਤੇ ਪ੍ਰਦਰਸ਼ਨ ਕਰਦੇ ਨਾ, ਕੋਈ ਪ੍ਰੋਟੈਸਟ ਕਰਦੇ ਆ, ਜਾਮ ਲੱਗ ਜਾਂਦਾ ਨੇਚਰਲੀ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹੂੰ ਹੂੰ ਬਿਲਕੁਲ ਲੱਗੂਗਾ ਜੀ, ਬਿਲਕੁਲ।
ਪਰ ਇਹ ਬੰਦੇ ਗਾਲਾਂ ਕੱਢਦੇ ਹੁੰਦੇ ਸੀ।
ਹੂੰ
ਜਲੰਧਰ ਤੁਸੀਂ ਦੇਖੋ, ਕੁੜੀ ਨੇ ਗਾਲਾਂ ਕੱਢੀਆਂ ਸੀ ਪ੍ਰੋਟੈਸਟ ਵੇਲੇ, ਤੇ ਅੱਜ ਇਹਨਾਂ ਦਾ ਹਰੇਕ ਗੱਡੀ ਦਾ ਅਪ ਡਾਊਨ ਦਾ 400-500 ਰੁਪਈਆ ਬਚ ਰਿਹਾ।
ਆਹੋ,
ਤਾਂ ਅੱਜ ਕਿਸੇ ਨੇ ਕਿਹਾ, ਅੱਜ ਕਿਸੇ ਨੇ ਕਿਹਾ ਵੀ ਕਿਸਾਨਾਂ ਦਾ ਧੰਨਵਾਦ ਆ ਨਾ, ਜਦ ਕਿ ਇਹਨਾਂ ਨੂੰ ਰੋਕ ਕੇ ਕਿਸਾਨੀ ਝੰਡੇ ਨੂੰ ਸਲਾਮ ਕਰਨਾ ਚਾਹੀਦਾ, ਜਿਸ ਦੀ ਵਜ੍ਹਾ ਦੇ ਨਾਲ ਇਹ ਫ੍ਰੀ ਲੰਘ ਰਹੇ ਆ।
ਧੰਨਵਾਦ ਨਹੀਂ ਕੀਤਾ, ਧੰਨਵਾਦ ਨਹੀਂ ਕੀਤਾ ਕਿਸੇ ਨੇ, ਧੰਨਵਾਦ ਕਿਸੇ ਨੇ ਕੀਤਾ। ਹੂੰ ਬਿਲਕੁਲ ਜੀ। ਹੁਣ ਆਪਾਂ ਦੋ ਚਾਰ ਬੰਦਿਆਂ ਨਾਲ ਗੱਲ ਵੀ ਕੀਤੀ ਆ, ਉਹਨਾਂ ਦਾ ਯਾਨੀ ਕਿ ਇਹ ਸੀਗਾ ਵੀ ਅਸੀਂ ਤਾਂ ਕਿਸਾਨਾਂ ਦਾ ਇੰਨਾ ਧੰਨਵਾਦ ਕਰਦੇ ਆ। ਉਹ ਦੱਸ ਰਹੇ ਵੀ ਜਦੋਂ ਨਾ ਅਸੀਂ ਕਈ ਵਾਰੀ ਜਾਣਾ ਹੁੰਦਾ ਸੀ, ਤੇਲ ਤਾਂ 100 ਰੁਪਏ ਦਾ ਲੱਗਦਾ ਸੀ, ਪਰ ਟੂਲ 400 ਦਾ ਲੱਗ ਜਾਂਦਾ ਸੀ।
ਮੈਂ ਕਿਹਾ ਜੀ ਆਪਾਂ ਵੀ ਆ ਜਦੋਂ ਲੁਧਿਆਣੇ ਆਉਂਦੇ ਆ, 250-300 ਚ ਗੱਡੀ ਮੁੜ ਜਾਂਦੀ ਆ ਤੇ 500 ਇੱਥੇ ਟੋਲ ਦੇਣਾ ਪੈਂਦਾ ਸੀ, ਹਨਾ।
ਹਾਂ ਬਿਲਕੁਲ ਬਿਲਕੁਲ।
ਉਹਦੇ ਕਰਕੇ ਕਈ ਇਦਾਂ ਦੇ ਵੀ ਅਗਲਾ ਕਹਿੰਦਾ ਦਫਾ ਕਰੋ, ਲੋਕਲ ਤੇ ਲੈ ਲਓ ਜੋ ਕੁਝ ਲੈਣਾ ਹਨਾ, ਚਾਹੇ ਮਹਿੰਗਾ ਵੀ ਮਿਲਦਾ, ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ ਮਹਿੰਗਾ ਮਿਲਦਾ ਆ। ਗੱਲ ਤਾਂ ਇਹੀ ਹੈ ਜੀ, ਹੁਣ ਕਿਸਾਨਾਂ ਦੇਖੋ, ਕਿਸਾਨਾਂ ਦਾ ਧੰਨਵਾਦ ਕਰਨ ਦੇ ਲਈ ਇੱਥੇ ਕਿਸੇ ਨੇ ਬ੍ਰੇਕ ਨਹੀਂ ਮਾਰਨੀ, ਜਦ ਕਿ ਆਪਾਂ ਕਈਆਂ ਨੂੰ ਹੱਥ ਵੀ ਦਿੱਤਾ, ਤੇ ਜੇ ਇੱਥੇ ਕਿਸੇ ਨੇ ਧਰਨਾ ਲਾਇਆ ਹੁੰਦਾ, ਵਿਰੋਧ ਕਰਨ ਵਾਲੇ ਸੀ ਬਹੁਤ।
ਕਿਸੇ ਨੇ ਬ੍ਰੇਕ ਨਹੀਂ ਮਾਰਨੀ। ਬਿਲਕੁਲ ਬਿਲਕੁਲ। ਦੇਖੋ, ਅਗਰ ਕੱਲ ਨੂੰ ਕਿਸੇ ਨੇ ਇੱਥੇ ਪੱਲੀਆਂ ਸਾਡੇ ਬੰਦਿਆਂ ਨੇ ਖੋਲਤੀਆਂ ਨਾ, ਇਹਨਾਂ ਦੀਆਂ ਲੰਬੀਆਂ ਲਾਈਨਾਂ ਲੱਗਣੀਆਂ।
ਬਸ ਉਹ ਤਾਂ ਲੱਗਣੀ ਹੈ ਜੀ, ਨੈਚੁਰਲ ਜੀ ਗੱਲ ਆ।
ਹਾਂ
ਹਰੇਕ ਬੰਦੇ ਦੀ ਜੇਬ ਦੇ ਉੱਤੇ ਲੁੱਟ ਹੋ ਰਹੀ ਸੀ। ਡੇਲੀ ਦਾ ਜੇ ਕਹੀਏ ਕਰੋੜਾਂ ਰੁਪਈਆ ਇਸ ਟੂਲ ਦੇ ਉੱਤੋਂ ਬੋਝ ਪੈ ਰਿਹਾ ਆ।
ਬਿਲਕੁਲ, ਇਨਕਮ ਸੀ, ਲੋਕਾਂ ਦੀ ਜੇਬ ਚੋਂ ਨਿਕਲਦਾ ਸੀ, ਆਮ ਪਬਲਿਕ ਦੀ ਜੇਬ ਚੋਂ, ਤੇ ਕਈ ਤਾਂ ਪਤਾ ਨਹੀਂ ਕਿੰਨਿਆਂ ਸਾਲਾਂ ਤੋਂ ਨਿਕਲ ਰਿਹਾ ਹੈਗਾ।
ਬਿਲਕੁਲ ਜੀ, ਲਗਭਗ 15-20 ਸਾਲ ਹੋ ਚੱਲੇ ਜੀ ਇਹਨੂੰ, ਤੇ ਲੁੱਟ ਖਸੁੱਟ ਇਸ ਤਰ੍ਹਾਂ ਹੀ ਜਾਰੀ ਆ।
ਹਾਂ,
ਬਾਕੀ ਦੂਜੀ ਹੈਰਾਨੀ ਦੀ ਗੱਲ ਇਹ ਆ, ਆਪਾਂ ਕਿਸੇ ਵੀ ਟੂਲ ਤੇ ਜਾਂਦੇ ਆ, ਪਰਚੀ ਕੱਟ ਹੁੰਦੀ ਆ, ਲਗਭਗ 24 ਘੰਟੇ ਦੀ ਪਰਚੀ ਹੁੰਦੀ ਆ। ਇੱਕ ਇਹ ਅਨੋਖਾ ਟੂਲ ਆ ਜਿੱਥੇ ਆਉਣ ਦੇ ਤਾਂ ਜਾਣ ਦੇ ਵੱਖਰੇ ਵੱਖਰੇ ਪੈਸੇ ਲੱਗਦੇ ਆ।
ਜੁਦੇ ਜੁਦੇ ਵੱਖਰੀ ਵੱਖਰੀ।
ਤੇ
ਦੇਖੋ, ਸਰਕਾਰਾਂ ਜਿਹੜੀਆਂ ਹੈਗੀਆਂ ਆਪਣੀਆਂ ਜਾਂ ਕਿਹੜੇ ਜਿਹੜੇ ਮਿਨਿਸਟਰ ਹੈਗੇ ਆ, ਉਹਨਾਂ ਨੂੰ ਹਿੱਸਾ ਪੱਤੀ ਜਾਂਦਾ ਹੋਊ ਜਿਹੜੇ ਕੁਸਕਦੇ ਨਹੀਂ ਹਨਾ, ਤੇ ਕਿਸਾਨਾਂ ਨੂੰ ਨਾ ਕਿਸੇ ਨੇ ਹਿੱਸਾ ਪੱਤੀ ਦਿੱਤਾ ਆ, ਨਾ ਕਿਸੇ ਨੇ ਦੇਣਾ ਆ ਤੇ ਨਾ ਉਹਨੇ ਲੈਣਾ ਆ।
ਹੂੰ ਹੂੰ ਬਿਲਕੁਲ, ਹਾਂਜੀ ਹਾਂਜੀ। ਦੇਖੋ ਕਿਸਾਨ ਤਾਂ ਜੀ ਜਿੱਥੇ ਅੜ ਗਿਆ ਉੱਥੇ ਅੜ ਗਿਆ।
ਨਹੀਂ ਦੇਖੋ, ਮੈਂ ਤਾਂ ਅਜੇ ਵੀ ਇਹ ਕਹੂੰਗਾ ਵੀ ਜਿਹੜੇ ਲੰਘ ਕੇ ਜਾਂਦੇ ਨਾ, ਅਗਰ ਇਹਨਾਂ ਨੂੰ ਥੋੜੀ ਬਹੁਤੀ ਸੰਗ ਹੋਵੇ ਜਾਂ ਕਹ ਲਓ ਸ਼ਰਮ ਹੀ ਹੋਵੇ, ਕਿਸਾਨੀ ਝੰਡੇ ਨੂੰ ਸਲਾਮ ਕਰਕੇ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜੀ ਪਬਲਿਕ ਆ ਉਹ ਖੁਸ਼ ਹੈ ਇਹਨਾਂ ਚੀਜ਼ਾਂ ਤੋਂ ਹਨਾ।
ਬਿਲਕੁਲ ਜੀ ਬਿਲਕੁਲ, ਕਿਸਾਨਾਂ ਦੀ ਸਪੋਰਟ ਕਰਨੀ ਚਾਹੀਦੀ। ਜਿੱਥੇ ਆਪਾਂ ਵਿਰੋਧ ਕਰਦੇ ਹਾਂ, ਚਲੋ ਜਿੱਥੇ ਗਲਤ ਹੈ ਵਿਰੋਧ ਵੀ ਕਰੋ, ਪਰ ਜਿੱਥੇ ਮੰਨ ਲਓ ਉਹਨਾਂ ਦੀ ਚੰਗਿਆਈ ਆ, ਉਹਨਾਂ ਨੂੰ ਸਲੂਟ ਵੀ ਕਰਨਾ ਚਾਹੀਦਾ ਆ।
ਬਿਲਕੁਲ ਹੋਣਾ ਚਾਹੀਦਾ। ਮੈਂ ਕਹਿੰਦਾ ਆਪਾਂ ਨੂੰ ਘੰਟਾ ਕਿੱਥੇ ਹੋ ਗਿਆ ਆਇਆ ਨੂੰ, ਤੇ ਸੈਂਕੜੇ ਗੱਡੀਆਂ ਦਾ ਅਪ ਡਾਊਨ ਹੋ ਚੁੱਕਾ।
ਹਾਂਜੀ ਬਿਲਕੁਲ ਜੀ,
ਮੇਰਾ ਖਿਆਲ ਹੈ 1000 ਗੱਡੀ ਇੱਧਰ ਉੱਧਰ ਹੋ ਚੁੱਕੀ ਆ ਹਨਾ, ਤੇ 1000 ਗੱਡੀ ਦੇ ਤੁਸੀਂ 300 ਨਾਲ ਜਾਂ 200 ਨਾਲ ਕੈਲਕੂਲੇਟ ਕਰਕੇ ਦੇਖ ਲਓ ਵੀ ਕਿੰਨਾ ਟੋਲ ਬਚਿਆ ਹੋਏਗਾ, ਜਿਹੜਾ ਕਿ ਇਹਨਾਂ ਦੀ ਜੇਬ 'ਚ ਜਾਣਾ ਸੀ।
ਜ਼ਿਆਦੀ ਹੋ ਗਈ, ਜ਼ਿਆਦੀ ਹੋ ਗਈ। ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਇਹ ਉਹੀ ਕਿਸਾਨ ਆ ਜਿਨ੍ਹਾਂ ਨੂੰ ਅੱਤਵਾਦੀ ਕਿਹਾ ਜਾਂਦਾ, ਇਹਨਾਂ ਨੂੰ ਅੱਤਵਾਦੀ
ਅੱਤਵਾਦੀ, ਬਿਲਕੁਲ ਬਿਲਕੁਲ। ਦੇਖੋ, ਅੱਤਵਾਦੀ ਕਿਹਾ ਜਾਂਦਾ ਤੇ ਫਿਰ ਲਫੇੜੇ ਵੀ ਪੈਂਦੇ ਏਅਰਪੋਰਟ ਤੇ।
ਨਹੀਂ, ਚਲੋ ਉਹ ਤਾਂ ਪੈਣਾ ਹੀ ਹੈ ਨਾ। ਵੈਸੇ ਆਪਾਂ ਗੱਲ ਕਰਦੇ ਆ, ਇਹਨਾਂ ਦਾ ਦਿੱਤਾ ਆਪਾਂ ਮੋੜ ਨਹੀਂ ਸਕਦੇ ਹੈਗੇ।
ਦੇਖੋ, ਇਹਨਾਂ ਨੇ ਤੁਹਾਨੂੰ ਅੰਨ ਵੀ ਦੇਣਾ, ਕਿਸਾਨਾਂ ਨੇ ਤੁਹਾਨੂੰ ਅੰਨ ਵੀ ਦੇਣਾ ਖਾਣ ਨੂੰ, ਜਿਹੜੀ ਆਪਾਂ ਫ੍ਰੀ ਵੀ ਕਹਦੇ ਨਾ ਕਣਕ, ਉਹ ਕਿਸਾਨਾਂ ਦੀ ਉਗਾਈ ਹੋਈ ਆ, ਕਿਤੋਂ ਹੋਰ ਤੋਂ ਨਹੀਂ ਆਉਂਦੀ।
ਹਾਂ, ਕਿਸਾਨਾਂ ਦੀ ਬੀਜੀ ਹੁੰਦੀ ਆ।
ਸਰਕਾਰਾਂ ਕੋਈ ਪਾਕਿਸਤਾਨ ਤੋਂ ਨਹੀਂ ਮੰਗਾਉਂਦੀਆਂ।
ਬਿਲਕੁਲ ਜੀ,
ਕਿਸਾਨਾਂ ਨੇ ਫਸਲ ਵੀ ਬੀਜਣੀ ਆ, ਹੁਣ ਵੀ ਕਿਸਾਨ ਫਸਲ ਬੀਜ ਰਿਹਾ ਹੈ, ਇਸ ਟਾਈਮ ਝੋਨੇ ਦੀ ਲਵਾਈ ਚੱਲਦੀ ਆ, ਕਿਸਾਨ ਆਪਣੀ ਫਸਲ ਵੀ ਬੀਜਦੇ ਆ ਤੇ ਇੱਥੇ ਬੈਠਿਆਂ ਨੂੰ ਵੀ ਉਹਨਾਂ ਨੂੰ 15-20 ਦਿਨ ਹੋ ਗਏ ਆ।
ਬਿਲਕੁਲ ਜੀ, ਬਿਲਕੁਲ। ਲੋਕਾਂ ਲਈ ਸੰਘਰਸ਼ ਵੀ ਕਰਦੇ ਆ, ਨਾਲ ਦੀ ਨਾਲ ਅੱਤਵਾਦੀ ਵੀ ਕਹਾਉਂਦੇ ਆ, ਨਾਲ ਦੀ ਨਾਲ ਹੱਕ ਵੀ ਦਵਾਉਂਦੇ ਆ।
ਬਿਲਕੁਲ, ਹਾਂ, ਹੱਕ ਵੀ ਦਵਾਉਂਦੇ ਆ।
ਦੇਖੋ ਜਿੱਥੇ ਗਰਾਰੀ ਫਸ ਜਾਂਦੀ ਨਾ, ਜਦੋਂ ਹੁਣ ਅਗਲੇ ਹੱਥ ਖੜੇ ਹੋ ਜਾਂਦੇ ਸਰਕਾਰੀ ਦਰਬਾਰੇ ਘੁੰਮ ਕੇ, ਫੇਰ ਇੱਕੋ ਲੱਭਦਾ, ਅਗਲਾ ਕਹਿੰਦਾ ਹੁਣ ਝੰਡੇ ਵਾਲੇ ਲੱਭੋ ਵੀ ਉਹ ਕਿੱਥੇ ਆ ਨਾ।
ਬਿਲਕੁਲ ਬਿਲਕੁਲ। ਹੁਣ ਝੰਡਾ ਵੀ ਤੂੰ ਦੇਖ ਲੈ ਵੀ ਆਪਣੇ ਪਿੱਛੇ ਤੇ ਡੰਡਾ ਵੀ ਹੈਗਾ ਵੇ, ਤੇ ਡੰਡੇ ਦਾ ਹੀ ਇਹ ਅਸਰ ਆ ਤੇ ਇੱਥੇ ਹੁਣ ਕੋਈ ਨਹੀਂ ਕੁਸਕਦਾ ਹਨਾ,
ਹਾਂ ਬਿਲਕੁਲ, ਸਭ ਕੁਝ ਉਹਨਾਂ ਨੇ ਚਾੜਿਆ ਹੋਇਆ ਆ। ਬਿਲਕੁਲ, ਇਹ ਉਹੀ ਪਲਾਜ਼ਾ ਆ ਜਿੱਥੇ ਗੁੰਡਿਆਂ ਦਾ ਰਾਜ ਹੁੰਦਾ ਸੀ।
ਗੁੰਡਿਆਂ ਦਾ ਰਾਜ। ਬਿਲਕੁਲ।
ਤੇ।